ਬਾਅਦ ਚ ਗੱਲ, ਪਹਿਲਾਂ ਆਪਾਂ ਕਰਦੇ ਹਾਂ ਪਿੰਡ ਵਾਲਿਆਂ ਨਾਲ ਗੱਲ। ਆ ਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਇੱਕ ਨਾ ਆਪਣੇ ਪਿੰਡ ਤੇ ਇਲਜ਼ਾਮ ਲਾਇਆ, ਬਾਕੀ ਉਹਨਾਂ ਨੇ ਨਹੀਂ ਉਹ ਨਹੀਂ ਕੀਤਾ ਹਜੇ ਤੱਕ, ਨਾਂ ਨਹੀਂ ਲਿਆ ਪਿੰਡ ਦਾ।
ਹੂੰ ਹੂੰ।
ਤੇ ਆਪਾਂ ਨੂੰ ਪਤਾ ਵੀ ਆਪਣੀ ਜ਼ਮੀਨ ਆਈ ਆ 60 ਤੋਂ 65 ਕਿੱਲੇ।
ਹਾਂਜੀ।
ਤੇ ਤੁਹਾਡੀ ਹਨਾ ਜ਼ਮੀਨ ਸਭ ਤੋਂ ਵੱਧ ਆਈ ਹੈਗੀ।
ਹਾਂਜੀ।
ਤੇ ਤੁਹਾਡੇ ਤੋਂ ਪਹਿਲਾਂ ਦੱਸੋ ਵੀ ਯੂਨੀਅਨ ਨੇ ਕੋਈ ਪਹਿਲਾਂ ਰੁਪਈਆ ਆਪਦੀ ਮੰਗਿਆ ਕਿ ਨਹੀਂ ਮੰਗੇ?
ਨਾ ਜੀ, ਸਾਥੋਂ ਕੁਛ ਨਹੀਂ ਕਰਿਆ, ਤੇਲ ਵੀ ਨਹੀਂ ਮੰਗੇ ਸਾਥੋਂ ਤਾਂ।
ਤੇ ਤੁਸੀਂ ਮੰਨ ਕੇ ਇਹਨਾਂ ਕੋਲੇ ਗਏ ਸੀਗੇ ਕਿ ਇਹ ਤੁਹਾਡੇ ਕੋਲੇ ਆਏ ਸੀ ਚੱਲ ਕੇ ਵੀ ਆਪਾਂ ਧਰਨਾ ਲਾਉਣਾ?
ਨਹੀਂ, ਜਦੋਂ ਸਾਨੂੰ 24 ਲੱਖ ਦੇ ਹਿਸਾਬ ਨਾਲ ਪੈਸੇ ਦੇਤੇ, ਅਸੀਂ ਸਾਰੇ ਸੜਕ ਪੀੜਤ ਬੰਦੇ ਸਾਰੇ ਇਕੱਠੇ ਹੋ ਕੇ ਯੂਨੀਅਨ ਕੋਲੇ ਆਪ ਗਏ ਆ।
ਹਾਂਜੀ।
ਵੀ ਸਾਡੀ ਮਦਦ ਕਰੋ, ਵੀ ਸਾਨੂੰ ਬਹੁਤ ਜ਼ਿਆਦਾ ਘੱਟ ਪੈਸੇ ਮਿਲ ਰਹੇ ਆ।
ਤੇ ਇਹ ਕਿੰਨਾ ਟਾਈਮ ਆਪਣਾ ਧਰਨਾ ਚੱਲਿਆ ਜੀ?
ਇਹ ਲਗਭਗ 12-13 ਮਹੀਨੇ ਚੱਲੇ।
ਤੇ ਪਿੰਡ ਦੇ ਸਹਿਯੋਗ ਨਾਲ ਚੱਲਿਆ ਜਾਂ ਇਹਨਾਂ ਨੇ ਇਕੱਲਿਆਂ ਨੇ ਲਾਇਆ ਸੀਗਾ?
ਨਹੀਂ, ਸਾਰੇ ਪਿੰਡ ਦੇ ਸਹਿਯੋਗ ਨਾਲ।
ਠੀਕ ਹੈ ਜੀ। ਤੇ ਇਹਨਾਂ ਨੂੰ ਮੰਨ ਕੇ ਵੀ ਆਪਾਂ ਨੂੰ ਵੀ ਕਿੱਥੋਂ ਤੱਕ ਇਹਨਾਂ ਨੇ ਰੁਪਈਏ ਦਵਾ ਤੇ 24 ਲੱਖ ਤੋਂ ਬਾਅਦ ਵੀ?
ਉਦੋਂ ਬਾਅਦ ਇਹਨਾਂ ਨੇ ਸਾਨੂੰ 66 ਲੱਖ ਰੁਪਏ ਦਵਾਤਾ।
ਠੀਕ ਹੈ।
41 ਲੱਖ, 42 ਲੱਖ ਹੋਰ ਦਵਾਤਾ, 24 ਪਹਿਲਾਂ ਮਿਲਿਆ ਸੀ।
ਤੇ ਜਿਹੜਾ ਆਪਣਾ ਹਿਸਾਬ ਕਿਤਾਬ ਰਹਿੰਦਾ ਸੀਗਾ ਸਾਰਾ ਖਰਚੇ ਪਾਣੀ ਦਾ, ਉਹ ਇਹਨਾਂ ਕੋਲੇ ਸੀ ਜਾਂ ਪਿੰਡ ਦੀ ਕਮੇਟੀ ਕੋਲੇ ਸੀਗਾ?
ਉਹ ਸਾਰਾ ਮੇਰੇ ਕੋਲੇ ਸੀਗੇ।
ਅੱਛਾ, ਤੁਸੀਂ ਆਪਦੀ ਜਿਹੜੇ ਖੇਤਾਂ ਵਾਲੇ ਸੀ ਜਿਨ੍ਹਾਂ ਦੇ ਵਾਹਣ ਆਏ ਆ, ਤੁਸੀਂ ਆਪਦੀ ਕਮੇਟੀ ਅੱਡ ਬਣਾਈ ਵੀ ਸੀ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਤੁਹਾਡਾ ਹੀ ਕਿੰਨਾ ਵਾਹਣ ਆਇਆ ਸੀਗਾ?
ਸਾਡੀਆਂ ਤਕਰੀਬਨ 27-28 ਕਨਾਲਾਂ ਆਈਆਂ ਸੀ।
ਠੀਕ ਹੈ ਜੀ। ਤੇ ਤੁਹਾਡਾ ਕਿੰਨਾ ਆਇਆ ਸੀਗਾ ਜੀ?
ਉਹਦਾ ਨਾਂ ਪੁੱਛੋ।
ਕੋਈ ਨਹੀਂ, ਕੋਈ ਨਹੀਂ।
5 ਕਿੱਲੇ ਵਾਹਣ ਆਇਆ ਜੀ।
ਚੱਲ, ਚੱਲ, ਚੱਲਣ ਦੇ, ਕੁਛ ਨਹੀਂ।
ਕੱਟ ਗਿਆ, ਖੜ ਜਾ। ਚੱਲ ਕੋਈ ਤੇ ਤੁਹਾਡਾ ਕਿੰਨਾ ਆਇਆ ਸੀਗਾ?
5 ਕਿੱਲੇ ਵਾਹਣ।
ਤੁਹਾਡਾ ਜੀ, ਆਪਣੇ ਰੋਸ਼ਨ ਲਾਲ ਜੀ ਖੜੇ ਆ, ਠੇਕੇਦਾਰ ਜੀ, ਤੁਹਾਡਾ ਕਿੰਨਾ ਆਇਆ ਜੀ?
ਕਿੱਲੇ ਆਇਆ।
ਤੁਹਾਡਾ ਢਾਈ ਆ ਇਹ। ਤੁਹਾਡਾ ਕਿੰਨਾ ਆਇਆ ਸੀਗਾ ਜੀ?
4 ਕਿੱਲੇ।
4 ਕਿੱਲੇ ਆਇਆ ਸੀ ਤੁਹਾਡਾ ਜੀ?
1.5 ਕਿੱਲਾ ਜੀ।
1.5 ਕਿੱਲਾ ਆਇਆ ਸੀ। ਬਾਈ ਜੀ, ਆਹ ਦੇਖੋ, ਆਹ ਸਾਰੇ ਖੜੇ ਆ ਬਾਈ ਜਿਨ੍ਹਾਂ ਦਾ ਵਾਹਣ ਆਇਆ ਸੀਗਾ, ਇਹਨਾਂ ਨੇ ਸਾਰੀ ਗੱਲ ਕਲੀਅਰ ਕਰਤੀ। ਤੇ ਆਪਾਂ ਹੁਣ ਗੱਲ ਕਰਾਂਗੇ ਪ੍ਰਧਾਨ ਜੀ ਨਾਲ, ਜਿਹੜਾ ਇਲਜ਼ਾਮ ਲਾਇਆ ਸੀਗਾ ਉਹਨਾਂ ਨੇ ਪ੍ਰਧਾਨ ਜੀ ਤੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪ੍ਰਧਾਨ ਜੀ, ਉਹਨਾਂ ਨੇ ਇਲਜ਼ਾਮ ਲਾਇਆ ਦਵਿੰਦਰਪਾਲ ਸਿੰਘ ਨੇ, ਕਿਉਂਕਿ ਹੋਰ ਕਿਸੇ ਜਿੰਨੀ ਆਪਣੀ ਹਰਿਆਣੇ ਦੀ ਲੱਗਦਾ ਆਪਣਾ ਹੀ ਪਿੰਡ ਆ ਸਰ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਆਪਣੇ ਪਿੰਡ ਦੀ ਜ਼ਮੀਨ ਆਈ ਆ 60 ਤੋਂ 65 ਕਿੱਲੇ।
ਹਾਂਜੀ।
ਤੇ ਤੁਸੀਂ ਇਹ ਚਾਨਣਾ ਪਾਓ ਗੱਲ ਤੇ ਵੀ ਇਹਨਾਂ ਨੇ ਪੈਸੇ ਮੰਗੇ ਆ ਜਾਂ ਨਹੀਂ ਮੰਗੇ?
ਨਹੀਂ, ਇਹ ਦਵਿੰਦਰਪਾਲ ਜੀ ਇਹ ਝੂਠਾ ਬਿਆਨਬਾਜ਼ੀ ਕਰ ਰਹੇ ਆ ਜੀ, ਝੂਠਾ ਇਲਜ਼ਾਮ ਲਾ ਰਹੇ ਆ। ਗੁਰਦੁਆਰਾ ਸਾਹਿਬ ਤੋਂ ਕੋਈ ਵੀ ਕੋਈ ਪੈਸਾ ਨਹੀਂ ਮੰਗ ਕਰਿਆ, ਕਿਸੇ ਨੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਕਰੀ।
ਤੇ ਇਹ ਸੁਣਨ ਚ ਆਇਆ ਸੀਗਾ ਪਿੰਡ ਵਾਲੇ ਤੋਂ ਵੀ ਇਹਨਾਂ ਨੇ ਗੁਰੂ ਘਰ ਨੂੰ ਪੈਸੇ ਦਿੱਤਾ 50,000 ਰੁਪਏ ਯੂਨੀਅਨ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਰਲ ਕੇ, ਜਿਹੜੀ ਆਪਾਂ ਨੂੰ ਪੈਸੇ ਇਹਨਾਂ ਨੇ ਫੰਡ ਪਾਇਆ ਸੀ ਨਾ ਲੱਖ ਰੁਪਏ ਦੇ ਹਿਸਾਬ ਨਾਲ, ਉਹ ਬਾਹਰਲੇ ਗੁਰੂ ਘਰ ਨੂੰ ਦਿੱਤਾ ਜਾਂ ਅੰਦਰਲੇ ਨੂੰ ਦਿੱਤਾ?
ਇਹ ਇਹਨਾਂ ਨੇ ਅਰਦਾਸ ਬੇਨਤੀ ਅੰਦਰਲੇ ਗੁਰੂ ਘਰ ਕਰੀ ਸੀ ਜੀ। ਜਦੋਂ ਇਹਨਾਂ ਦਾ ਕਾਰਜ ਸੁੱਧ ਹੋ ਗਿਆ, ਇਹਨਾਂ ਨੇ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਵੀ ਪ੍ਰਕਾਸ਼ ਕਰਾਇਆ, ਉਹਦਾ ਭੋਗ ਪਾਇਆ। ਉਸ ਦਿਨ ਫਿਰ ਗੁਰੂ ਘਰ ਨੂੰ ਵੀ 50,000 ਸੇਵਾ 'ਚ ਪਾਇਆ ਜੀ।
ਤੇ ਥੱਲੇ ਨਾ ਵਿੱਚ ਬਾਈ ਕਮੈਂਟ ਵਿੱਚ ਤਾਂ ਬੰਦਾ ਜਿਹਨੂੰ ਪਤਾ ਉਹ ਤਾਂ ਸਹੀ ਕਰਦੇ ਆ ਹਨਾ, ਜਿਨ੍ਹਾਂ ਨੇ ਵਿੱਚ ਮੇਰੇ ਵਰਗੇ ਹੁੰਦੇ ਆ ਕਈ ਊਈਂ ਆਪਦੇ ਕੋਲੋਂ ਬਣਾਈ ਜਾਂਦੇ ਆ। ਐਵੇਂ ਬਿਨਾਂ ਗੱਲ ਤੋਂ ਕਮੈਂਟ ਨਾ ਕਰਿਆ ਕਰੋ ਗਲਤ। ਆਹ ਬਾਈ ਖੜੇ ਆ, ਇਹਨਾਂ ਨੂੰ ਬਾਈ ਹਿਸਾਬ ਕਿਤਾਬ ਆ ਇਹਨਾਂ ਕੋਲੇ ਸਾਰਾ।
ਦਿਖਾ ਦਿਓ ਵੀ ਕਾਪੀ ਆ ਪਈ ਆ ਕਾਪੀ। ਜੇ ਕਿਸੇ ਨੇ ਹਿਸਾਬ ਕਿਤਾਬ ਲੈਣਾ ਹੋਵੇ ਇਹਨਾਂ ਤੋਂ ਲੈ ਸਕਦਾ, ਬਾਕੀ ਹਿਸਾਬ ਕਿਤਾਬ ਕਿਸੇ ਦੀ ਲੋੜ ਹੀ ਨਹੀਂ, ਕਿਉਂਕਿ ਇਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੇ ਆ, ਜਿਨ੍ਹਾਂ ਦੇ ਵਾਹਣ ਆਏ ਆ। ਇਹਨਾਂ ਨੇ ਜਿਹਨੇ ਪੈਸੇ ਪਾਏ, ਇਹਨਾਂ ਨੇ ਮਤਲਬ 27 ਕੁ ਲੱਖ ਪਾਇਆ ਸੀਗਾ, ਤੁਸੀਂ ਆਪਦਾ ਇਕੱਠਾ ਕੀਤਾ?
27 ਲੱਖ ਰੁਪਏ ਇਕੱਠਾ ਹੋਇਆ ਸੀ।
27 ਲੱਖ ਇਹਨਾਂ ਨੇ ਇਕੱਠਾ ਕੀਤਾ ਸਾਰਾ। ਤੇ ਇਹਨਾਂ ਨੇ ਜਿਹਦਾ ਕਿੱਲੇ ਤੋਂ ਵੱਧ ਵਾਹਣ ਆਇਆ ਬਾਈ, ਉਹਦੇ ਤੋਂ ਰੁਪਈਏ ਲਏ ਆ, ਐਵੇਂ ਕਿਸੇ ਨੂੰ ਮਜਬੂਰ ਨਹੀਂ ਕੀਤਾ। ਲੋਕਾਂ ਨੇ ਆਪਦੀ ਖੁਸ਼ੀ ਨਾਲ ਪੈਸੇ ਦਿੱਤੇ ਆ। ਜਿਵੇਂ ਆਹ ਚਾਰ ਪੰਜ ਬਾਈ ਖੜੇ ਆ ਹਨਾ, ਜਿਨ੍ਹਾਂ ਦਾ ਸਭ ਤੋਂ ਵੱਧ ਵਾਹਣ ਆਇਆ ਸੀਗਾ, ਤੇ ਇਹਨਾਂ ਨੇ ਆਪਦੇ ਕੋਲ, ਇਹਨਾਂ ਨੇ ਚਾਰ ਪੰਜਾਂ ਨੇ ਆਪਦਾ ਰਲ ਮਿਲ ਕੇ ਕੀਤਾ। ਯੂਨੀਅਨ ਦਾ ਇਹਦੇ 'ਚ ਕੋਈ ਉਹ ਨਹੀਂ ਹੈਗਾ। ਆਹ ਗੱਡੀਆਂ ਇਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੀਆਂ। ਆਹ 5 ਲੱਖ ਦੀ ਆ ਗੱਡੀ, 5.5 ਦੀ ਲਈ ਆ, ਤੇ ਆਹ ਹੈਗੀ ਆ 11.5 ਲੱਖ ਦੀ ਆਈ ਸੀਗੀ ਗੱਡੀ। ਤੇ ਬਾਕੀ ਇਹਨਾਂ ਨੇ ਇੱਕ ਦਿੱਤੀ ਆ ਟੈਂਕੀ, ਹਨਾ ਜੀ, ਤੁਸੀਂ ਟੈਂਕੀ 1.5 ਲੱਖ ਦੀ ਟੈਂਕੀ ਦਿੱਤੀ ਆ, ਤਾਂ ਜਾਂ ਹੋਰ ਵੀ।
ਸਾਰਾ 19, 19.5 ਲੱਖ ਰੁਪਏ ਸਣੇ ਇਕੱਠਾ ਹੋ ਗਿਆ।
ਤੇ ਮੇਰਾ ਵੀਡੀਓ ਪਾਉਣ ਦਾ ਇਹ ਮਕਸਦ ਆ ਬਾਈ ਵੀ ਮੇਰੇ ਪਿੰਡ ਦੇ ਆ, ਵੀ ਮੇਰੇ ਪਿੰਡ ਨੂੰ ਬਦਨਾਮ ਨਾ ਕਰਨ, ਨਾ ਹੀ ਆਪਣਾ ਕੋਈ ਪੱਤਰਕਾਰੀ ਵਾਲਾ ਕੰਮ ਆ, ਨਾ ਹੀ ਕੋਈ ਹੋਰ ਆ, ਵੀ ਐਵੇਂ ਬਿਨਾਂ ਗੱਲ ਤੋਂ ਬਦਨਾਮ ਨਾ ਕਰਿਆ ਕਰੋ। ਆਹ ਯੂਨੀਅਨ ਖੜੀ ਆ, ਯੂਨੀਅਨ ਤੋਂ ਆਪਾਂ ਕੋਈ ਹਜੇ ਸਪੀਚ ਨਹੀਂ ਲਈ, ਆਪਾਂ ਆਪਦੇ ਪਿੰਡ ਦੇ ਨਹੀਂ ਗੱਲ ਕੀਤੀ ਆ। ਅਗਲਾ ਨਹੀਂ ਕਹਿੰਦਾ ਵੀ ਖਣੀ ਯੂਨੀਅਨ ਵਾਲੇ ਨੇ ਸੱਦਿਆ ਹੋਊਗਾ। ਆਹ ਮੇਰਾ ਚਾਚਾ ਹੈਗਾ, ਇਹਨੇ ਮੈਨੂੰ ਸੱਦਿਆ ਸੀਗਾ, ਕਹਿੰਦਾ ਵੀ ਆਪਣਾ ਨੂੰ ਬਦਨਾਮ ਕਰਦੇ ਆ। ਆਹ ਵੀ ਮੇਰਾ ਚਾਚਾ, ਆਪਣੇ ਘਰਾਂ 'ਚੋਂ ਹੀ ਆ ਸਾਰੇ। ਬਾਕੀ ਸਾਰੇ ਸਾਡੇ ਘਰਾਂ ਦਿਆਂ ਦੀ ਜ਼ਮੀਨ ਆਈ ਹੈਗੀ, ਕੁਛ ਆਪਣੇ ਸਾਰਾ ਸਾਡਾ ਪਿੰਡ ਸਰਾਵਾਂ ਦਾ, ਸਾਰੀ ਸਰਾਵਾਂ ਦੀ ਜਿਹੜੀ ਜ਼ਮੀਨ ਆਈ ਆ, ਸਾਡੇ ਸਾਰੇ ਸਕੇ ਹੀ ਆ। ਤੇ ਆਪਣਾ ਵੀਡੀਓ ਪਾਉਣ ਦਾ ਇਹੀ ਮਕਸਦ ਸੀਗਾ। ਧੰਨਵਾਦ ਬਈ ਸਾਰਿਆਂ ਦਾ। ਜੇ ਕਿਸੇ ਨੂੰ ਡਾਊਟ ਆ ਤਾਂ ਦੁਬਾਰੇ ਵੀ ਕਲੀਅਰ ਕਰ ਸਕਦਾ, ਤੇ ਆਪਾਂ ਨੂੰ ਨੰਬਰ ਦੇ ਦਿੰਦੇ ਆ। ਚਾਚਾ ਜੀ, ਤੁਹਾਡਾ ਨੰਬਰ ਦੱਸ ਦਿਓ।